ਸਾਰਿਆਂ ਨੂੰ। ਤੇ ਆਪਾਂ ਆਏ ਆ ਰਾਤ ਦੇ 10 ਵਜੇ ਜਿਮ ਲਾਉਣ। ਆ ਦੇਖੋ ਆ ਸਕੂਲ ਆ, ਆ ਦੇਖੋ ਸਕੂਲ, ਸਕੂਲ ਦੇ ਵਿੱਚ ਜਿਮ ਆ ਇਹ। ਇੱਕ ਮਿੰਟ, ਆਏ ਮੈਂ ਕੰਧ ਤੇ ਖੜਾ, ਉਹ ਦੇਖ, ਹੁਣ ਕੰਧ ਤੋਂ ਆਪਾਂ ਛਾਲ ਮਾਰਾਂਗੇ। ਇਹ ਆਏ ਬਸ ਸਹੀ ਹੈ, ਸਹੀ ਹੈ। ਇੱਕ ਮਿੰਟ, ਦੋ ਮੁੰਡੇ ਮੇਰੇ ਨਾਲ ਹੋਰ ਆਏ ਆ ਤੇ ਉਹ ਮੁੰਡੇ ਉਧਰ ਦੀ ਵੜ ਜਾਣਗੇ, ਐਂਟਰ ਹੋ ਜਾਣਗੇ ਉਧਰ ਦੀ, ਤੇ ਆਪਾਂ ਜਿੰਦੇ ਖੋਲੀਏ। ਉਹ ਖੁੱਲਾ ਇੱਧਰ ਦੀ ਓਏ। ਹੈਲੋ। ਲੋ ਜੀ, ਲਾਈਟ ਓਪਨ ਹੋ ਗਈ ਆ। ਇਧਰ ਮੁੰਡੇ ਖੜੇ ਲਿਆਚੀ ਆਪਣੇ। ਆ ਜਾਓ ਓਏ, ਆ ਜਾਓ। ਲੈ ਹੈਲੋ, ਕਿੱਧਰ ਗਏ? ਓਏ ਓਏ ਓਏ। ਤੇ ਬਾਬੇ ਉਹ ਆਪਣੀ ਆ ਜਿਮ ਆ, ਤੇ ਉਹ ਮੇਰੇ ਨਾਲ ਜਾਣ ਕੇ ਝੇਡਾਂ ਕਰਦੇ ਮੈਨੂੰ, ਤਾਂ ਹੀ ਆਏ ਨਹੀਂ ਹਾਲੇ ਤੱਕ ਅੰਦਰ, ਜਾਣ ਕੇ ਚੌੜ ਕਰਦੇ ਮੇਰੇ ਨਾਲ। ਤੇ ਇੱਕ ਮਿੰਟ, ਜਾਂਦੇ ਆਪਾਂ ਵੀ ਨਹੀਂ ਤੇ ਆਪ ਹੀ ਆਉਣਗੇ, ਕੋਈ ਗੱਲ ਨਹੀਂ। ਓ ਵੇ ਚੀਕ ਮਾਰਦਾ ਵੇਖ, ਆ ਵੇ। ਨਹੀਂ, ਬਹੁਤ ਭੈੜਾ ਆ। ਗਾਲ
ਮੈਂ ਲਾਉਣਾ।
ਲਾਏ ਦੱਸੋ ਯਾਰ, ਕਮੈਂਟ ਕਰਕੇ ਦੱਸੋ ਵੀਡੀਓ ਦੇ ਵਿੱਚ ਕਦੇ ਕਿਸੇ ਬੰਦੇ ਨੇ ਵੀ 10 ਵਜੇ ਰਾਤ ਨੂੰ ਜਿਮ ਆਇਆ ਹੋਵੇ ਕੋਈ। ਤੁਹਾਡੇ ਸਾਹਮਣੇ ਗੱਪ ਵਾਲੀ ਕੋਈ ਗੱਲ ਨਹੀਂ। ਇੱਕ ਮਿੰਟ, ਤੁਹਾਨੂੰ ਮੈਂ ਬਾਹਰ ਜਾ ਕੇ ਦਿਖਾ ਦਿੰਦਾ ਵੀ ਹਨੇਰਾ ਹੀ ਹਨੇਰਾ ਹੈਗਾ। ਆਹ ਦੇਖੋ, ਆਹ ਦੇਖੋ। ਓਕੇ। ਕਿਉਂਕਿ ਯਾਰ ਸਵੇਰ ਦਾ ਕੰਮ ਕਰਦੇ ਹੋਈਦਾ, ਦੁਕਾਨ ਖੋਲੀ ਦੀ ਆ। ਤੇ ਆ ਬਾਬਾ ਗੁਰੂ ਨਾਨਕ ਦੇਵ ਜੀ।
ਇਹ ਟੱਟੀ ਵਲੌਗਰ ਆ, ਟੱਟੀ ਵਲੌਗਰ।
ਓਏ ਓਏ ਓਏ, ਨਾ ਯਾਰ।
ਇਹ ਜੀ ਉਹ ਵਾਲਾ ਵਲੌਗਰ ਜਿਹੜੇ ਐਂ ਕਰਦੇ ਨੇ, ਰਜਾਈ ਵਲੌਗਰ ਆ। ਇਹਦੀ ਦੇਖ ਲਈ ਜਨਾਨੀ ਬਲੇ ਲੈ ਗਾ ਨੂੰ।
ਚਲੋ ਬਾਬੇ ਜਿਮ ਸ਼ੁਰੂ ਕਰੀਏ। ਉਹ ਵੇਖ ਮੁੰਡਾ, ਕੀ ਬਾਤ ਹੈ, ਕੀ ਬਾਤ ਹੈ। ਆਪਾਂ ਲਾ ਲਈ ਆ ਤੇ 11 ਦੇ ਕਰੀਬ ਟਾਈਮ ਹੋ ਗਿਆ ਹੁਣ, ਤੇ ਹੁਣ ਆਪਾਂ ਚੱਲਦੇ ਆਂ।
ਪਹਿਲਾਂ ਫੇਮਸ ਕਰੋ ਵਲੌਗਰ ਨੂੰ।
ਚਲੋ।
ਹੁਣ ਅਛੂ ਮੇਰੇ ਭਰਾ ਨੂੰ ਕਹਿੰਦਾ ਹੈਗਾ।